ਗੁਰਦਾਸਪੁਰ ਸ਼ਹਿਰ ਦੀ ਵਾਰਡ ਨੰਬਰ ਤੇਈ ਦਾ ਮੁਹੱਲਾ ਬਾਜਵਾ ਕਲੋਨੀ ਦੇ ਵਿੱਚ ਪਏ ਸੀਵਰੇਜ ਦਾ ਕਿਧਰੇ ਵੀ ਕੋਈ ਹੱਲ ਨਿਕਲਦਾ ਨਜ਼ਰ ਨਹੀਂ ਆ ਰਿਹਾ। ਇਸ ਕਲੋਨੀ ਦੀ ਗਲੀ ਨੰਬਰ ਇੱਕ ਦੇ ਹਾਲਾਤ ਤਾਂ ਇੱਥੋਂ ਤੱਕ ਮਾੜੇ ਹੋ ਚੁੱਕੇ ਹਨ ਕਿ ਪਾਣੀ ਲੋਕਾਂ ਦੇ ਘਰਾਂ ਅੰਦਰ ਵੜਨਾ ਸ਼ੁਰੂ ਹੋ ਗਿਆ ਹੈ। ਸੀਵਰੇਜ ਦੇ ਇਸ ਮਾੜੇ ਹਾਲਾਤਾਂ ਨੂੰ ਵੇਖਦੇ ਹੋਏ ਮੁਹੱਲਾ ਨਿਵਾਸੀਆਂ ਨੇ ਮੀਡੀਆ ਨੂੰ ਸੱਦ ਕੇ ਮੌਕੇ ਤੇ ਹਾਲਾਤ ਦੱਸੇ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਮੁਹੱਲਾ ਨਿਵਾਸੀਆਂ ਹਰਦੀਪ ਸਿੰਘ, ਬਲਬੀਰ ਕੌਰ, ਰਿਟਾਇਰ ਇੰਸਪੈਕਟਰ ਕੁਲਵੰਤ ਸਿੰਘ, ਅਮਨਦੀਪ ਸਿੰਘ, ਰਜੇਸ਼ ਕੁਮਾਰ, ਸਿਮਰਨਜੀਤ ਕੌਰ, ਜੋਤੀ ਅਤੇ ਪਰਮਿੰਦਰ ਕੌਰ ਆਦਿ ਨੇ ਦੱਸਿਆ ਕਿ ਇਹ ਸਮੱਸਿਆ ਲਗਭਗ ਪਿਛਲੇ ਦੋ ਤਿੰਨ ਸਾਲਾਂ ਤੋਂ ਬਣੀ ਹੋਈ ਹੈ। ਰਿਟਾਇਰਡ ਸਬ ਇੰਸਪੈਕਟਰ ਕੁਲਵੰਤ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਖੁਦ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਇਸ ਸੰਬੰਧੀ ਸ਼ਿਕਾਇਤ ਭੇਜੀ ਹੋਈ ਹੈ, ਪਰ ਇਸ ਤੋਂ ਉਪਰੰਤ ਵੀ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ। ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਇਸ ਗਲੀ ਤੋਂ ਵਿੱਚੋਂ ਲੰਘਦਿਆਂ ਹੋਇਆਂ ਕਈ ਵਾਰ ਬੱਚੇ ਅਤੇ ਸਿਆਣੇ ਵੀ ਇਸ ਚਿੱਕੜ ਵਿੱਚ ਡਿੱਗ ਚੁੱਕੇ ਹਨ। ਮੁਹੱਲਾ ਨਿਵਾਸੀਆਂ ਨੇ ਸਰਕਾਰ ਅੱਗੇ ਅਪੀਲ ਕਰਦਿਆਂ ਕਿਹਾ ਕਿ ਪ੍ਰਸ਼ਾਸਨ ਨੂੰ ਇਸ ਸਮੱਸਿਆ ਵੱਲ ਜਲਦੀ ਤੋਂ ਜਲਦੀ ਧਿਆਨ ਦੇਣਾ ਚਾਹੀਦਾ ਹੈ। ਗਲੀ ਵਿੱਚ ਖੜ੍ਹੇ ਇਸ ਗੰਦੇ ਪਾਣੀ ਉੱਪਰ ਕਈ ਤਰ੍ਹਾਂ ਦੇ ਮੱਖੀ ਮੱਛਰ ਪਲ ਰਹੇ ਹਨ, ਜਿਸ ਕਾਰਨ ਮੁਹੱਲੇ ਵਿੱਚ ਡੇਂਗੂ ਅਤੇ ਮਲੇਰੀਆ ਫੈਲਣ ਦਾ ਖਾਦਸਾ ਪੈਦਾ ਹੋ ਰਿਹਾ ਹੈ। ਲਗਾਤਾਰ ਪਾਣੀ ਖੜ੍ਹਾ ਰਹਿਣ ਕਾਰਨ ਨਵੇਂ ਮਕਾਨਾਂ ਦੀਆਂ ਨੀਹਾਂ ਵੀ ਕਮਜ਼ੋਰ ਹੋਣ ਲੱਗ ਪਈਆਂ ਹਨ, ਜੋ ਕਿ ਮਕਾਨ ਡਿੱਗਣ ਦਾ ਖਤਰਾ ਬਣਿਆ ਹੋਇਆ ਹੈ। ਹਰਪਾਲ ਸਿੰਘ ਦਿਓਲ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, ਗੁਰਦਾਸਪੁਰ।
ਨਾਮ ਸਰ ਸਿਮਰਨ ਕੌਰ ਆ ਤੇ ਸਮੱਸਿਆ ਇਹੀ ਹੈ ਕਿ ਇਹਨਾਂ ਨੇ ਸੀਵਰੇਜ ਪਹਿਲਾਂ ਜਿਹੜੇ ਬਲੋਕ ਹੋਏ ਸੀ ਉਹ ਬੰਦ ਹੋ ਗਏ ਆ। ਉਸ ਤੋਂ ਬਾਅਦ ਉਹਨਾਂ ਨੇ ਵੱਡਾ ਜਿਹਾ ਖੂਹ ਜਿਹਾ ਕੱਢ ਦਿੱਤਾ ਕਿ ਇਹਦੇ ਕਰਕੇ ਤੁਹਾਡੀ ਸਮੱਸਿਆ ਦਾ ਹੱਲ ਹੋ ਜਾਏਗਾ। ਹੱਲ ਉਸ ਕਰਕੇ ਵੀ ਨਹੀਂ ਹੋਇਆ ਕਿਉਂਕਿ ਉਹਨਾਂ ਵਿੱਚ ਮੋਟਰ ਪਾ ਦਿੱਤੀ, ਕਹਿੰਦੇ ਕਿ ਮੋਟਰ ਚਲਾ ਲਿਆ ਕਰੋ, ਪਾਣੀ ਥੋੜਾ ਅੱਗੇ ਲੰਘ ਜੇ ਕਰੇਗਾ। ਪਾਣੀ ਅੱਗੇ ਲੰਘਣ ਦਾ ਕਾਰਨ ਇਹੀ ਹੈ ਕਿ ਪਾਣੀ ਅੱਗੇ ਜਾਏ ਤੇ ਅੱਗੇ ਵਾਲਿਆਂ ਨਾਲ ਸਾਡੇ ਨਾਲ ਲੜਾਈ ਕਰਨੀ ਆ, ਤੇ ਜੇ ਪਾਣੀ ਨਾ ਛੱਡੀਏ, ਪਾਣੀ ਗਾਂਹ ਜਾਏ, ਫਿਰ ਉਹਨਾਂ ਕਰਕੇ ਲੜਾਈਆਂ। ਸਰ ਇੱਥੇ ਪਾਣੀ ਦਾ ਇਹ ਹੱਲ ਹੈ ਕਿ ਪਾਣੀ ਕਰਕੇ ਲੜਾਈਆਂ ਬਹੁਤ ਜ਼ਿਆਦਾ ਵੱਧਦੀ ਪਈਆਂ। ਇਸ ਕਲੋਨੀ ਦੇ ਵਿੱਚ ਕਿਸੇ ਦਾ ਆਪਸ ਆਪਸ ਵਿੱਚ ਕੋਈ ਪਿਆਰ ਨਹੀਂ ਰਹਿ ਗਿਆ। ਤੇ ਮੋਟਰ ਛੱਡੀਏ ਤੇ ਫੇਰ ਲੜਾਈ ਪੈਂਦੀ ਹੈ। ਜੇ ਪਾਣੀ ਅੱਗੇ ਜਾਏ ਤੇ ਅੱਗੇ ਵਾਲਿਆਂ ਨਾਲ ਬਿਲਕੁਲ ਲੜ- ਮਤਲਬ ਕਿ ਪਾਣੀ ਇੱਧਰ ਨੂੰ ਨਹੀਂ ਆਉਣ ਦੇਣਾ, ਤਾਂ ਨਹੀਂ ਜਾਣ ਦੇਣਾ, ਥੱਲੇ ਇੱਧਰ ਵਾਲਿਆਂ ਨਾਲ ਪਾਣੀ ਅੱਗੇ ਨਹੀਂ ਜਾਣ ਦੇਣਾ। ਇਸ ਕਰਕੇ ਸਾਡੇ ਨਾਲ ਸਾਡੇ ਆ ਪਾਣੀ ਕਰਕੇ ਲੜਾਈਆਂ ਹੀ ਬੜੀਆਂ, ਬਿਮਾਰੀਆਂ ਵੀ ਬੜੀਆਂ ਨੇ, ਤੇ ਬੱਚਿਆਂ ਦੇ ਵੀ ਮਤਲਬ ਕਿ ਪੈਸੇ ਸਾਡੇ ਕੋਲ ਇੰਨੇ ਹੈ ਨਹੀਂ ਕਿ ਜਿਹੜੇ ਕਿ ਅਸੀਂ ਪੈਸੇ ਲਾਈਏ ਬੱਚਿਆਂ ਤੇ। ਹਰ ਮਹੀਨੇ ਬੱਚਿਆਂ ਨੂੰ ਇਨਫੈਕਸ਼ਨ ਆਉਣੀ ਆਉਣੀ ਆ। ਸਕੂਲ ਜਾਣ ਤੇ ਆ ਤੰਗੀ ਆ, ਘਰ ਦੇ ਆਪਾਂ ਘਰੋਂ ਬਾਹਰ ਆਪੇ ਨਹੀਂ ਜਾ ਸਕਦੇ। ਸਾਡੇ ਗੈਸਟ, ਮੈਂ ਬੁਟੀਕ ਦਾ ਕੰਮ ਕਰਦੀ ਪਈ ਆ, ਮੇਰੇ ਮਤਲਬ ਕਿ ਮੇਰੇ ਕਸਟਮਰ ਆਉਣਾ ਵੀ ਰੁਕ ਗਏ ਦੇ ਨੇ। ਹਾਂਜੀ, ਬਸ ਇਹ ਬੇਨਤੀ ਕਰਦੀ ਆ ਕਿ ਸਾਡਾ ਇਹ ਹੱਲ ਕਰ ਦਿਓ, ਪਾਣੀ ਇੱਥੋਂ ਬੰਦ ਹੋ ਜਾਏ ਇਹਦਾ।
ਐਸਡੀਓ ਸਾਹਿਬ, ਸੀਵਰੇਜ ਬੋਰਡ ਤੇ ਡੀਸੀ ਸਾਹਿਬ ਨੂੰ ਵੀ ਅਸੀਂ ਦਰਖਾਸਤ ਦਿੱਤੀ ਹੈ।
ਇਹ ਦਿਖਾਈ।
ਦੋਵੇਂ ਤੋਂ ਕੱਪ ਮਤਲਬ ਦੋ- ਦੋਵੇਂ ਸਾਈਡਾਂ ਤੇ ਦਸ ਮਹੱਲੇ ਦੇ ਜਿੰਨੇ ਆ ਸਾਰਿਆਂ ਦੇ ਸਾਈਨ ਕਰਵਾ ਕੇ ਤੇ ਦਰਖਾਸਤ ਵਗੈਰਾ ਵੀ ਦਿੱਤੀ ਆ। ਵੈਸੇ ਵੀ ਮਤਲਬ ਇਹ ਇਹ ਜਿਹੜੇ ਅਹ, ਹਰ ਇੱਕ ਨੂੰ ਇਹਨਾਂ ਨੇ ਜੋ ਵੀਡੀਓ ਵਗੈਰਾ ਬਣਦੀਆਂ, ਫੋਟੋ ਫਾਟੋ ਵਗੈਰਾ, ਇਹ ਸਭ ਸਾਰਿਆਂ ਨੂੰ ਡਿਲੀਵਰ ਕੀਤੀਆਂ, ਸੈਂਡ ਕੀਤੀਆਂ ਵਾ। ਤੇ ਉਹਦੀ
ਇਹਦੀ ਸ਼ਿਕਾਇਤ ਸੀਵਰੇਜ ਬੋਰਡ ਨੂੰ ਕੀਤੀ ਗਈ ਹੈ?
ਇਹ ਉਹਦੀ ਕੰਪਲੇਂਟ ਹੈ ਜੀ, ਲਿਖਤੀ ਕੰਪਲੇਂਟ ਹੈ।
ਹਾਂਜੀ ਹਾਂਜੀ, ਹਰ ਇੱਕ ਸੀਵਰੇਜ ਬੋਰਡ ਆ ਜੀ, ਲਿਖਤੀ ਪਰਤੀ ਸਾਈਨ ਦਾ।
ਆਏ ਨਹੀਂ ਉਹ ਹਜੇ ਤੱਕ ਆਏ ਨਹੀਂ।
ਹਲੇ ਕੋਈ ਨਹੀਂ ਕ- ਜਦੋਂ ਕੋਈ ਅਮਲ ਨਹੀਂ ਕੋਈ ਕਰਨਾ ਤਾਂ ਉਹ ਆਉਣ ਦਾ ਕੀ ਹੈ, ਫੇਰਾ ਮਾਰ ਕੇ ਚੱਲ ਜੇ ਕੋਈ ਤੇ ਕੀ ਕਰੇਗਾ ਕੋਈ? ਗੱਲ ਤੇ ਆ ਕੋਈ ਅਮਲ ਹੋਏ ਤਾਂ ਹੀ ਆ ਨਾ।
ਕੀ ਲੱਗਦਾ ਪਰਮਾਨੈਂਟ ਹੱਲ ਕੀ ਹੈ?
ਕ- ਕਹਿਣ ਦਾ ਮਤਲਬ ਇਹ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਜਿੰਨਾ ਚਿਰ ਸੀਵਰੇਜ ਦਾ ਕੋਈ ਅਧਿਕਾਰੀ ਇਹਦੇ ਬਾਰੇ ਸੋਚ ਸਕਦਾ, ਕਰ ਸਕਦਾ, ਉਹ ਜ਼ਿਆਦਾ ਬਿਹਤਰ ਉਹੀ ਆ। ਪਹਿਲਾਂ ਅਸੀਂ ਚੰਡੀਗੜ੍ਹ ਵੀ ਦਰਖਾਸਤ ਦਿੱਤੀ ਤੇ ਐਕਸੀਅਨ ਤੇ ਐਸਡੀਓ ਸਾਹਿਬ ਆਏ ਸੀ, ਆਹ ਟੈਂਕਰ ਜਿਹਾ ਬਣਾਇਆ ਸੀ ਇੱਥੇ, ਉਹ ਕਾਮਯਾਬ ਨਹੀਂ ਹੋਇਆ। ਮੋਟਰ ਲਾਈ ਦੇ ਵਿੱਚ ਟੈਂਕਰ ਲਾਇਆ ਵੀ ਤੁਸੀਂ ਚਲਾ ਕੇ ਮੋਟਰ ਤੇ ਪਾਣੀ ਗਾਂਹ ਕੱਢ ਦਿਆ ਕਰੋ। ਉਹ ਕੰਮ ਜਿਹੜਾ ਉਹ ਜਿਹੜਾ ਉਹਨਾਂ ਨੇ ਸਿਸ ਬਣਾਇਆ ਸੀ ਸਿਸਟਮ, ਉਹ ਕਾਮਯਾਬ ਨਹੀਂ ਹੋਇਆ ਇੱਥੇ।
ਤਾਂ ਦੱਸੋ ਕੀ ਸਮੱਸਿਆ ਹੈ ਔਰ ਕਿਉਂ ਸਮੱਸਿਆ ਆ ਰਹੀ ਹੈ?
ਦੇਖੋ, ਜਿਹੜੀ ਇਹ ਸਮੱਸਿਆ ਤੁਸੀਂ ਦੇਖ ਰਹੇ ਹੋ, ਜਿਹਦੇ ਕਰਕੇ ਅਸੀਂ ਤੁਹਾਨੂੰ ਬੁਲਾਇਆ ਇੱਥੇ, ਇਹ ਸਮੱਸਿਆ ਪਿਛਲੇ ਦੋ ਤਿੰਨ ਸਾਲ ਤੋਂ ਇਦਾਂ ਦੀ ਇਦਾਂ ਹੀ ਸਮੱਸਿਆ ਬਣੀ ਹੋਈ ਆ। ਇਸ ਤੋਂ ਪਹਿਲੇ ਸਾਡੇ ਘਰ ਦੇ ਨੇੜੇ ਇੱਕ ਛੱਪੜ ਟਾਈਪ ਹੁੰਦਾ ਸੀ। ਅਸੀਂ ਸਾਨੂੰ ਕਿਸੇ ਨੂੰ ਨਹੀਂ ਪਤਾ ਵੀ ਇਹ ਛੱਪੜ ਹੈ ਕਿ ਜਾਂ ਕਿਸੇ ਦਾ ਪਲਾਟ ਹੈ, ਪਰ ਉਹ ਬਾਅਦ ਦੇ ਵਿੱਚ ਪਤਾ ਲੱਗਾ ਕਿ ਉਹ ਭਾਈ ਸਾਹਿਬ ਉਹਨਾਂ ਦਾ ਪਲਾਟ ਸੀਗਾ। ਇਹ ਬਾਹਰੋਂ ਆ ਕੇ ਤੇ ਇਹਨਾਂ ਨੇ ਮਕਾਨ ਬਣਾਇਆ ਇੱਥੇ ਆ ਕੇ। ਜਦੋਂ ਇਹਨਾਂ ਨੇ ਮਕਾਨ ਬਣਾਇਆ, ਉਹ ਛੱਪੜ ਪੂਰ ਦਿੱਤਾ ਗਿਆ। ਉਹ ਸਮੱਸਿਆ ਜਿਹੜੀ ਦਿਨੋਂ ਦਿਨ ਜ਼ਿਆਦਾ ਵੱਧਦੀ ਗਈ। ਹੁਣ ਇੱਥੋਂ ਤੱਕ ਇਹ ਸਮੱਸਿਆ ਹੋ ਗਈ ਆ ਵੀ ਤੁਸੀਂ ਦੇਖ ਹੀ ਰਹੇ ਹੋ ਗਲੀ ਦੇ ਵਿੱਚ ਪਾਣੀ ਕਿੱਦਾਂ ਕਿੱਦਾਂ ਖੜਾ, ਲੰਘਣਾ ਬਹੁਤ ਮੁਸ਼ਕਲ ਹੋ ਰਿਹਾ। ਇਹਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਰਹੀਆਂ। ਮੇਰੀ ਖੁਦ ਦੀ ਬੇਟੀ ਇਨਫੈਕਸ਼ਨ ਦਾ ਸ਼ਿਕਾਰ ਹੋਈ ਹੈ, ਤਾਂ ਅਸੀਂ ਚਾਰ ਪੰਜ ਦਿਨ ਹਸਪੀਟਲ ਰਹਿ ਕੇ ਆਏ ਹਾਂ ਔਰ ਬਹੁਤ ਬੁਰਾ ਹਾਲ ਆ। ਨਿੱਕੇ ਨਿੱਕੇ ਬੱਚੇ ਬਿਮਾਰ ਪੈ ਰਹੇ ਆ, ਵਿੱਚ ਆਉਣ ਜਾਣ ਵਾਲੇ ਰਾਹ- ਅਹ ਰਾਹਗੀਰ ਜਿਹੜੇ ਵਿੱਚ ਕਈ ਵਾਰੀ ਡਿੱਗ ਪੈਂਦੇ ਨੇ।
ਮੀਆਂ ਵੱਲੋਂ ਵੀ।
ਪਾਣੀ ਘਰਾਂ ਦੇ ਵਿੱਚ ਜਾਣ ਜਾ ਰਿਹਾ, ਵੇਖੋ ਤੁਸੀਂ ਉਹ ਸਾਹਮਣੇ ਦੇਖਿਓ, ਨੀਹਾਂ ਦੇ ਵਿੱਚ ਪਾਣੀ ਜਾ ਰਿਹਾ। ਨਵੇਂ ਬਣੇ ਮਕਾਨ ਦੇ ਕ- ਵਿੱਚ ਪਾਣੀ ਨੀਹਾਂ 'ਚ ਜਾ ਰਿਹਾ। ਇੱਧਰ ਵੀ ਇੱਥੋਂ ਤੱਕ ਵੀ ਉਹਨਾਂ ਦੇ ਮਕਾਨ ਡਿੱਗਣ ਦਾ ਖਤਰਾ ਵੀ ਹੋ ਸਕਦਾ।
ਆ ਨਾਲ ਨਾਲ ਵੱਟੇ ਨਾਲ ਵੱਟੀਆਂ ਬੰਨੀਆਂ ਅਸੀਂ।